ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਚੌਥਾ। ਰਸਿ ਰਸਿ ਰਾਮੁ ਰਸਾਲੁ ਸਲਾਹਾ, ਮਨਿ ਰਾਮ ਨਾਮ ਭੀਨਾ ਲੈ ਲਾਹਾ। ਰਸਿ ਰਸਿ ਰਾਮੁ ਰਸਾਲੁ ਸਲਾਹਾ, ਮਨਿ ਰਾਮ ਨਾਮ ਭੀਨਾ ਲੈ ਲਾਹਾ। ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾਹਾ ਰਾਮ। ਹਰਿ ਹਰਿ ਗੁਣ ਗੋਬਿੰਦ ਜਪਾਹਾ, ਮਨ ਤਨ ਜੀਤ ਸ਼ਬਦ ਲੈ ਲਾਹਾ। ਗੁਰਮਤਿ ਪੰਚ ਦੂਤ ਵਸ ਆਵੈ, ਮਨ ਤਨ ਹਰਿ ਉਮਾਹਾ ਰਾਮ। ਨਾਮ ਰਤਨ ਹਰਿ ਨਾਮ ਜਪਾਹਾ, ਹਰਿ ਗੁਣ ਗਾਏ ਸਦਾ ਲੈ ਲਾਹਾ। ਦੀਨ ਦਿਆਲ ਕਿਰਪਾ ਕਰ ਮਾਧੋ, ਹਰਿ ਹਰਿ ਨਾਮ ਉਮਾਹਾ ਰਾਮ। ਜਪ ਜਗਦੀਸ਼ ਜਪੋ ਮਨ ਮਾਹਾ, ਹਰਿ ਹਰਿ ਜਗਨਾਥ ਜਗ ਲਾਹਾ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾਹਾ ਰਾਮ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾਹਾ ਰਾਮ। ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ, ਤਿਨ੍ਹਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ। ਸਤਿਗੁਰੂ ਜੀ ਦੇ ਪਾਵਨ ਹਜ਼ੂਰੀ ਦੇ ਵਿੱਚ ਬੈਠ ਕੇ ਅਸੀਂ ਸਾਰੇ ਹੀ ਅੰਮ੍ਰਿਤਮਈ ਪਾਵਨ ਬਾਣੀ ਦੇ ਨਾਲ ਰਲ ਮਿਲ ਕੇ ਸਾਂਝ ਬਣਾ ਰਹੇ ਸੀ। ਸੋਦਰ ਦੀ ਪਾਵਨ ਬਾਣੀ ਦਾ ਪਾਠ ਰਲ ਮਿਲ ਕੇ ਸਰਵਣ ਕੀਤਾ।
ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਚੱਲ ਰਹੇ ਲੜੀਵਾਰ ਸ਼ਬਦਾਂ ਦੀ ਵਿਚਾਰਧਾਰਾ, ਗੁਰੂ ਰਾਮਦਾਸ ਜੀ ਦੇ ਬੋਲ 699 ਨੰਬਰ ਅੰਗ ਤੇ ਸੁਭਾਏਮਾਨ ਨੇ ਜੈਤਸਰੀ ਰਾਗ ਦੇ ਅੰਦਰ। ਅੱਜ ਦੇ ਅੰਮ੍ਰਿਤ ਬਚਨਾਂ ਦੇ ਸਦਕਾ ਪਾਤਸ਼ਾਹ ਜੀ ਕੀ ਰਹਿਮਤ ਕਰਦੇ ਨੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੰਮ੍ਰਿਤਮਈ ਪਾਵਨ ਸ਼ਬਦ ਦੇ ਸਦਕਾ ਗਰੀਬ ਨਿਵਾਜ ਧੰਨ ਗੁਰੂ ਰਾਮਦਾਸ ਜੀ ਰਹਿਮਤ ਕਰਦੇ। ਮੈਂ ਜਦੋਂ ਦਾ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੇਰੀ ਭਗਤੀ ਦੇ ਵਿੱਚ, ਤੇਰੇ ਨਾਮ ਰਸ ਦੇ ਵਿੱਚ ਲੱਗਿਆ ਹੋਇਆ ਆ, ਮਨ ਦੇ ਵਿੱਚ ਹੁਣ ਇੱਕ ਚਾਅ, ਇੱਕ ਖੇੜਾ, ਇੱਕ ਉਤਸ਼ਾਹ ਐਸਾ ਪੈਦਾ ਹੋਇਆ ਹੈ ਜਿਹੜਾ ਮੈਨੂੰ ਹਰ ਵੇਲੇ ਤੇਰੀ ਭਗਤੀ, ਹਰ ਵੇਲੇ ਤੇਰਾ ਸਿਮਰਨ, ਹਰ ਵੇਲੇ ਤੇਰੇ ਸਿਫਤ ਸਲਾਹ ਦੇ ਗੀਤ ਗਾਉਣ ਦੇ ਲਈ ਪ੍ਰੇਰਿਤ ਕਰਦਾ ਹੈ। ਮੇਰੇ ਮਨ ਦੇ ਅੰਦਰ ਇਹ ਚਾਅ ਹੈ। ਹਰ ਇੱਕ ਪ੍ਰਾਣੀ ਕਾਰਜ ਕਰਦਾ ਜ਼ਿੰਦਗੀ ਜਿਉਂਦਿਆਂ ਜੀ ਦੋ ਤਰੀਕਿਆਂ ਦੇ ਨਾਲ ਕੀਤਾ ਜਾਂਦਾ, ਤਿੰਨ ਤਰੀਕਿਆਂ ਦੇ ਨਾਲ: ਪਿਆਰ ਦੇ ਨਾਲ, ਲਾਲਚ ਦੇ ਨਾਲ ਤੇ ਤੀਜਾ ਡਰ ਦੇ ਨਾਲ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਕਹਿਣਾ ਕੀਤਾ, ਜਿਹੜਾ ਕਾਰਜ ਇਨਸਾਨ ਪਿਆਰ ਦੇ ਨਾਲ, ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਕਰਦਾ ਹੈ, ਉਸ ਨੂੰ ਕਰਨ ਦਾ ਆਨੰਦ ਹੀ ਇਸ ਦੇ ਅੰਦਰ ਵੱਖਰਾ। ਚਾਹੇ ਧਰਮ ਦਾ ਹੋਵੇ, ਚਾਹੇ ਘਰ ਦਾ ਹੋਵੇ, ਚਾਹੇ ਸਮਾਜ ਦਾ ਹੋਵੇ, ਚਾਹੇ ਕਿਸੇ ਦੀ ਸੇਵਾ ਦੇ ਬਾਬਤ ਹੋਵੇ, ਜੇ ਅੰਦਰ ਖੁਸ਼ੀ, ਜੇ ਅੰਦਰ ਚਾਅ ਪੈਦਾ ਹੋ ਰਿਹਾ ਹੈ, ਇਹਦਾ ਭਾਵ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਵੀ ਮੇਰਾ ਪਿਆਰ ਗੁਰੂ ਦੇ ਨਾਲ ਵੱਧ ਰਿਹਾ ਨਿੱਤਾ ਪ੍ਰਤੀ। ਦੂਜੀ ਥਾਂ ਦੇ ਉੱਤੇ ਇਨਸਾਨ ਕਰਦਾ ਡਰ ਦੇ ਕਰਕੇ। ਪਾਪ ਪੁੰਨ ਕਰਦਾ ਕਮਾਉਂਦਾ ਇਨਸਾਨ, ਅਪਰਾਧ ਕਮਾਉਂਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹਰ ਇੱਕ ਪ੍ਰਾਣੀ ਪਾਪਾਂ ਦੇ ਨਾਲ ਭਰਿਆ ਪਿਆ, ਔਗਣਾਂ ਦੇ ਨਾਲ ਭਰਿਆ ਪਿਆ, ਕਮਾਉਂਦਾ ਹੈ। ਇਹਨਾਂ ਤੋਂ ਮੁਕਤੀ ਦੇ ਲਈ, ਇਹਨਾਂ ਤੋਂ ਖਲਾਸੀ ਦੇ ਲਈ ਇਹ ਚਾਹੁੰਦਾ ਹੈ ਵੀ ਮੈਂ ਇਹਨਾਂ ਤੋਂ ਛੁਟਕਾਰਾ ਪਾ ਲਾਂ ਤੇ ਇਹਦੇ ਲਈ ਮੈਨੂੰ ਦਾਨ ਪੁੰਨ ਕਰਨਾ ਪੈ ਜਾਏ, ਇਹਨਾਂ ਦੇ ਲਈ ਜੇ ਮੈਨੂੰ ਪਾਠ ਪੂਜਾ ਵੀ ਕਰਨੀ ਪੈ ਜਾਏ ਤੇ ਮੈਂ ਕਰਵਾ ਸਕਦਾ, ਡਰ ਦੇ ਵੱਸ। ਤੀਜਾ ਹੈਗਾ ਜੀ ਲਾਲਚ ਦੇ ਵੱਸ।
ਲਾਲਚ ਦੇ ਵੱਸ ਵੀ ਇਨਸਾਨ ਧਰਮ ਦੇ ਕਾਰਜ ਕਰਦਾ, ਪਾਠ ਪੂਜਾ ਵੀ ਲਾਲਚ ਦੇ ਕਰਕੇ ਕਰਦਾ। ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਏ, ਮੇਰੇ ਧੀ ਪੁੱਤ ਚੰਗੇ ਪੜ੍ਹ ਲਿਖ ਜਾਣ। ਹੋਰ ਵੀ ਅਨੇਕਾਂ ਦੇ ਇਹੋ ਜਿਹੇ ਖਿਆਲ ਇਨਸਾਨ ਦੇ ਅੰਦਰ ਨੇ, ਲਾਲਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਸਾਡੇ ਸਾਹਮਣੇ ਬੋਲ ਬਿਆਨ ਕੀਤੇ, ਜਿਹੜਾ ਇਨਸਾਨ ਪਿਆਰ ਦੇ ਸਦਕਾ, ਗੁਰੂ ਦੀ ਕਾਰ ਵਿਵਹਾਰ ਦੇ ਸਦਕਾ ਜ਼ਿੰਦਗੀ ਦੇ ਕਾਰਜ ਕਰਦਾ ਹੈ, ਸਫਲ ਨੇ ਉਹ। ਡਰ ਦੇ ਸਦਕਾ ਕੀਤਾ ਹੋਇਆ ਕਾਰਜ ਸਫਲਾ ਨਹੀਂ ਹੈ। ਲਾਲਚ ਦੇ ਸਦਕਾ ਕੀਤਾ ਹੋਇਆ ਕਾਰਜ ਕਦੇ ਵੀ ਸਫਲਾ ਨਹੀਂ ਹੁੰਦਾ। ਉਹ ਹੋ ਤੇ ਰਿਹਾ ਹੈ, ਪਰ ਉਹ ਭਾਵਨਾ ਨਹੀਂ ਹੈ ਪਿਆਰ ਵਾਲੀ। ਬੱਚਾ ਜਦੋਂ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਪੜ੍ਹਦਾ ਹੈ ਨਾ, ਉਸ ਦੇ ਅੰਦਰ ਇੱਕ ਉਮੰਗ ਹੀ ਵੱਖਰੀ ਹੁੰਦੀ ਹੈ, ਉਸ ਦੇ ਅੰਦਰ ਵਿਚਾਰ ਹੀ ਵੱਖਰੇ ਹੁੰਦੇ ਨੇ। ਪਰ ਜਦੋਂ ਇੱਕ ਬੱਚਾ ਉਹ ਹੈ ਜਿਹੜਾ ਜ਼ਬਰਦਸਤੀ ਦੇ ਨਾਲ ਵੀ ਨਹੀਂ ਪੜ੍ਹ ਰਿਹਾ, ਕਿਵੇਂ ਪੜ੍ਹਾ ਲਓਗੇ? ਸਾਹਿਬ ਜੀ ਕਹਿਣਾ ਕਰਦੇ, ਜਿਹੜਾ ਪ੍ਰਾਣੀ ਗੋਬਿੰਦ ਦੇ ਗੁਣ ਪਿਆਰ ਦੇ ਨਾਲ ਗਾਉਣ ਲੱਗ ਪਿਆ ਹੈ, ਉਹ ਸਦਾ ਦੇ ਲਈ ਉਸ ਦੇ ਗੁਣ ਗਾਇਨ ਕਰਦਿਆਂ ਕਰਦਿਆਂ ਆਪਣੇ ਜੀਵਨ ਨੂੰ ਸਦਾ ਦੇ ਲਈ ਖੁਸ਼ਹਾਲ ਬਣਾ ਲੈਂਦਾ ਹੈ। ਰਸਿ ਰਸਿ ਰਾਮੁ ਰਸਾਲੁ ਸਲਾਹਾ। ਰੱਬ ਦਾ ਸਿਮਰਨ, ਰੱਬ ਦਾ ਨਾਮ ਭੰਡਾਰ ਹੈ, ਰੱਬ ਦਾ ਘਰ ਰਸਾਂ ਦਾ ਘਰ ਹੈ। ਰੱਬ ਦਾ ਘਰ ਅਨੇਕਾਂ ਹੀ ਸਾਡੀ ਝੋਲੀ ਦੇ ਵਿੱਚ ਨਾਮ ਬਾਣੀ ਦੇ ਪਦਾਰਥ ਪਾਉਂਦਾ ਹੈ। ਸਾਹਿਬ ਜੀ ਕਹਿੰਦੇ, ਹੇ ਮੇਰੇ ਮਨ, ਮਨ ਲਾ ਕੇ ਇਸ ਰਸ ਦੇ ਵਿੱਚ ਜੁਟ ਜਾ। ਇਸ ਰਸ ਦੇ ਸਦਕਾ ਦੁਨੀਆ ਦੇ ਰੱਸਾ ਕੱਸਾ ਤੋਂ ਮਨ ਉੱਪਰ ਉੱਠ ਜਾਏਗਾ। ਸਾਹਿਬ ਜੀ ਦੀ ਪਾਵਨ ਬਾਣੀ ਦੇ ਬੋਲ ਕਹਿੰਦੇ, ਅੱਖਾਂ ਕਰਕੇ ਵੀ ਰਸਾਂ ਦੇ ਵਿੱਚ ਰੁੱਝਿਆ ਪਿਆ, ਜ਼ੁਬਾਨ ਕਰਕੇ ਵੀ ਰਸਾਂ ਦੇ ਵਿੱਚ ਰੁੱਝਿਆ ਪਿਆ, ਕੰਨਾਂ ਦੇ ਕਰਕੇ ਵੀ ਰਸਾਂ ਦੇ ਵਿੱਚ ਰੁੱਝਿਆ ਪਿਆ। ਇੰਨੇ ਰਸ ਆਪਣੇ ਸਰੀਰ ਦੇ ਵਿੱਚ ਪਾਲ ਕੇ ਬੈਠਾ ਹੋਇਆ ਏ। ਖਾਣ ਪਦਾਰਥ ਦੇ, ਦੇਖਣ ਸੁਣਨ ਦੇ ਇੰਨੇ ਰਸ ਪਾਲੀ ਬੈਠਾ ਅੰਦਰ। ਅੱਛਾ, ਜਿਸ ਰਸ ਨੇ ਇਸ ਨੂੰ ਪਾਰ ਕਰਨਾ ਹੈ, ਜਿਸ ਰਸ ਨੇ ਇਸ ਦੇ ਜੀਵਨ ਨੂੰ ਸੌਖਾ ਕਰਨਾ ਹੈ, ਉਹ ਰਸ ਕਦੇ ਇਸ ਨੇ ਪੀ ਕੇ ਦੇਖਿਆ ਹੀ ਨਹੀਂ, ਚੱਖਿਆ ਹੀ ਨਹੀਂ। ਤੇ ਬਹੁਤਾਂਤ ਗਿਣਤੀ ਦੇ ਵਿੱਚ, ਮਾਫ ਕਰਿਓ, ਗੁਰਬਾਣੀ ਨਾਮ ਰਸ ਇਨਸਾਨ ਨੂੰ ਲੱਗਦਾ ਵੀ ਬੜਾ ਖੱਟਾ ਹੈ, ਜ਼ਹਿਰ ਵਰਗਾ। ਕਿਵੇਂ? ਗੁਰਬਾਣੀ ਦਾ ਪਾਠ ਹੋ ਰਿਹਾ ਹੋਵੇ, ਗੁਰਬਾਣੀ ਦੀ ਕਥਾ ਹੋ ਰਹੀ ਹੋਵੇ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਜੇ 2 ਮਿੰਟ 5 ਮਿੰਟ ਅੱਗੇ ਲੱਗ ਜਾਣ ਭਾਈ ਸਾਹਿਬ ਦੇ, ਉਹ ਸਾਰਾ ਧਿਆਨ ਬਾਣੀ ਤੋਂ ਹਟ ਕੇ ਬਸ 2 ਮਿੰਟਾਂ ਤੇ ਚਲਿਆ ਗਿਆ। ਤੇ ਭਾਈ ਜਿਵੇਂ ਕਿ ਗਾਣਿਆਂ ਦੀਆਂ ਗੱਲਾਂ ਕਰ ਰਿਹਾ ਹੋਵੇ, ਕਲਾਕਾਰਾਂ ਦੀਆਂ ਗੱਲਾਂ ਕਰ ਰਿਹਾ ਹੋਵੇ। ਅੱਛਾ, ਜੇ ਨਿੰਦਿਆ ਚੁਗਲੀ ਕਰਨੀ ਹੋਵੇ ਕਿਸੇ ਦੀ, ਨਿੰਦਿਆ ਚੁਗਲੀ ਦੇ ਵਿੱਚ ਕੋਈ ਸਾਡੀ ਟਾਈਮ ਲਿਮਟ ਨਹੀਂ ਵੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਕਰਨੀ, ਉੱਥੇ ਘੰਟੇ ਵੀ ਲੱਗ ਜਾਂਦੇ।
ਉੱਤੇ ਘੰਟੇ ਵੀ ਲੱਗ ਜਾਂਦੇ, ਇਨਸਾਨ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਬਾਕੀ ਦੀਆਂ ਰਹਿੰਦੀਆਂ ਫੇਰ ਕਰ ਲਾਂਗੇ ਗੱਲਾਂ। ਮਤਲਬ ਕਿ ਜਿੱਥੇ ਸਾਨੂੰ ਚੰਗਾ ਕੁਝ ਮਿਲਦਾ ਹੈ ਉਸ ਨੂੰ ਅਸੀਂ ਲੈ ਕੇ ਰਾਜੀ ਨਹੀਂ, ਤੇ ਜਿੱਥੇ ਮੰਦਾ ਹੈ ਉਸ ਨੂੰ ਅਸੀਂ ਰਸ ਰਸ ਲੈ ਕੇ ਕਰਦੇ ਹਾਂ। ਸਾਹਿਬ ਜੀ ਕਹਿਣਾ ਕਰਦੇ ਨਹੀਂ, ਨਾਮ ਸਰਬ ਸੁੱਖਾਂ ਦਾ ਦਾਤਾ ਹੈ। ਨਾਮ ਅੰਮ੍ਰਿਤ ਬਾਣੀ ਦਾ ਰਸ ਇਨਸਾਨ ਨੂੰ ਜੀਵਨ ਦੀ ਦਾਤ, ਜੀਵਨ ਜਿਉਣ ਦਾ ਜੁਗਤ ਦੱਸਦਾ ਹੈ, ਭਾਈ ਇਸ ਨੂੰ ਪਾ ਆਪਣੇ ਝੋਲੀ ਦੇ ਵਿੱਚ। ਤੇ ਇਸ ਰਸ ਦੇ ਵਿੱਚ ਜਿਹੜਾ ਵੀ ਪ੍ਰਾਣੀ ਰਸ ਜਾਂਦਾ ਹੈ, ਰਸ ਲੱਗ ਜਾਂਦਾ ਹੈ, ਉਸ ਨੂੰ ਦੁਨੀਆ ਦੇ ਰਸ ਨਹੀਂ ਚੰਗੇ ਫਿਰ ਲੱਗਦੇ। ਦੂਜੀ ਗੱਲ, ਕਦੇ ਵੀ ਕੋਈ ਗੱਲਬਾਤ ਕਰਦਾ ਹੋਵੇ, ਕਰੇ ਵੀ ਤੁਹਾਡੇ ਕੋਲੇ, ਇੱਕ ਦੋ ਗੱਲਾਂ ਜ਼ਰੂਰ ਰੱਖਿਆ ਕਰੋ ਵੀ ਇਹ ਗੱਲ ਤੇਰੀ ਹੈ ਜਾਂ ਮੇਰੀ ਹੈ। ਦੂਜੀ ਗੱਲ, ਇਹਦੇ ਨਾਲ ਤੇਰਾ ਉਹ ਭਲਾ ਹੋਣ ਵਾਲਾ ਹੈ ਕਿ ਮੇਰਾ ਭਲਾ ਹੋਣ ਵਾਲਾ ਹੈ। ਜੇ ਨਹੀਂ ਹੋਣ ਵਾਲਾ, ਫਿਰ ਆਪਣਾ ਦੋਨਾਂ ਦਾ ਟਾਈਮ ਖਰਾਬ ਵਾਲੀ ਗੱਲ ਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਗੱਲ ਤੁਸੀਂ ਕਰ ਲੋਗੇ ਨਾ ਕਿਸੇ ਦੇ ਨਾਲ, ਇਹਦੇ ਨਾਲ ਤੁਹਾਡਾ ਵੀ ਭਲਾ ਹੈ, ਅਗਲੇ ਦਾ ਵੀ ਭਲਾ, ਇਹਦੇ 'ਚ ਕੋਈ ਸ਼ੱਕ ਨਹੀਂ। ਜੇ ਕਿਸੇ ਦੀ ਨਿੰਦਿਆ ਚੁਗਲੀ ਦੀ ਗੱਲ ਕਰਦੇ ਹੋ, ਤੁਸੀਂ ਆਪ ਤੇ ਈਰਖਾ ਦੇ ਨਾਲ, ਦਵੈਸ਼ ਦੇ ਨਾਲ, ਕ੍ਰੋਧ ਦੇ ਨਾਲ ਭਰੇ ਹੋਏ ਹੋ, ਉਹੀ ਡਾਟਾ ਟ੍ਰਾਂਸਫਰ ਤੁਸੀਂ ਅਗਲੇ ਦੇ ਵਿੱਚ ਵੀ ਕਰ ਦਿੱਤਾ। ਨਹੀਂ ਨਹੀਂ, ਸਾਹਿਬ ਜੀ ਕਹਿਣਾ ਕਰਦੇ ਨਹੀਂ, ਜੇ ਕਰਨਾ ਹੀ ਹੈ ਕੁਝ ਤੇ ਕਰ ਚੰਗਾ। ਮੰਦਾ ਕਰਨ ਦੇ ਲਈ ਸੰਸਾਰ ਦੇ ਅੰਦਰ ਬਹੁਤਾਂਤ ਗਿਣਤੀ ਦੇ ਵਿੱਚ ਲੋਕ ਨੇ। ਤੇ ਇੱਕ ਗੱਲ ਮੈਂ ਹੋਰ ਆਮ ਕਰਕੇ ਕਹਿਣਾ ਹੁੰਨਾ, ਚੰਗਾ ਸਿਖਾਉਣ ਦੇ ਲਈ, ਚੰਗਾ ਕਰਨ ਦੇ ਲਈ ਇਨਸਾਨ ਨੂੰ ਕਿੰਨਾ ਜ਼ੋਰ ਲਾਇਆ ਜਾਂਦਾ, ਕਿੰਨਾ ਸਮਝਾਇਆ ਜਾਂਦਾ, ਕਿੰਨਾ ਕਿਹਾ ਜਾਂਦਾ। ਕਦੇ ਤੁਸੀਂ ਦੇਖਿਆ ਕਿਸੇ ਨੂੰ ਨਿੰਦਿਆ ਚੁਗਲੀ ਚਲਾਕੀਆਂ ਸਿਖਾਉਣ ਦੇ ਲਈ ਕਿਸੇ ਨੇ ਸਪੈਸ਼ਲ ਟ੍ਰੇਨਿੰਗ ਦਿੱਤੀ ਹੋਵੇ? ਕਦੇ ਵੀ ਨਹੀਂ, ਕਦੇ ਵੀ ਨਹੀਂ ਦਿੱਤੀ। ਇਹੋ ਹੀ ਹੈ, ਕਿਤੇ ਨਾ ਕਿਤੇ ਮਨ ਸਾਡਾ ਜਿਹੜਾ ਨਾਮ ਰਸ ਨੂੰ ਛੱਡ ਕੇ ਦੁਨੀਆ ਦੇ ਰਸਾਂ ਦੇ ਵਿੱਚ ਲੱਗਣਾ ਚਾਹੁੰਦਾ ਹੈ। ਸਾਹਿਬ ਜੀ ਕਹਿੰਦੇ ਨਹੀਂ, ਇਸ ਰਸ ਦੇ ਵਿੱਚ ਲੱਗਿਆ ਹੇ ਭਾਈ ਜੀਵਨ ਜ਼ਹਿਰ ਦੇ ਨਾਲ ਹੀ ਭਰੇਗਾ, ਜੀਵਨ ਬੁਰਿਆਈ ਦੇ ਨਾਲ ਹੀ ਭਰੇਗਾ, ਤੇ ਇਹੋ ਜਿਹਾ ਗੁਰੂ ਨੂੰ ਭਾਉਂਦਾ ਨਹੀਂ ਹੈ। ਘਰਾਂ ਦੀ ਗੱਲ ਕਰ ਲਈਏ, ਅਸੀਂ ਆਪਣੇ ਇੱਕ ਪਰਿਵਾਰ ਦੀ ਗੱਲ ਕਰ ਲਈਏ। ਬਾਜ਼ਾਰ ਦੇ ਵਿੱਚ ਅਸੀਂ ਸਬਜ਼ੀਆਂ ਵੀ ਲੈਂਦੇ ਹਾਂ, ਬਾਜ਼ਾਰ ਦੇ ਵਿੱਚ ਅਸੀਂ ਫਰੂਟ ਵੀ ਲੈਂਦੇ ਹਾਂ। ਤੇ ਬਾਜ਼ਾਰ ਦੇ ਵਿੱਚ ਜਦੋਂ ਅਸੀਂ ਇਹ ਚੀਜ਼ਾਂ ਲੈਂਦੇ ਹਾਂ ਨਾ, ਉਹਨਾਂ ਨੂੰ ਬਦਲ ਬਦਲ ਕੇ ਦੇਖਦੇ ਹਾਂ ਵੀ ਪੈਸੇ ਦੇਣੇ ਆ, ਖਰਾਬ ਤੇ ਨਹੀਂ ਹੈਗੀ ਕਿਤੇ ਕੋਈ। ਉਹ ਪਿਛਲੀ ਵਾਰੀ ਸਬਜ਼ੀ ਲੈਣ ਗਏ ਸੀ, ਭਾਈ ਨੇ ਆਪਣੀ ਮਰਜ਼ੀ ਦੇ ਨਾਲ ਹੀ ਪਾ ਦਿੱਤੀ, ਐਪਲ ਖਰਾਬ ਆ ਗਏ ਸੀਗੇ, ਔਰੇਂਜ ਵੀ ਖਰਾਬ ਆ ਗਏ ਸੀਗੇ। ਨਹੀਂ, ਹੁਣ ਦੇਖ ਕੇ ਲੈਣੀ ਹੈ ਸਬਜ਼ੀ, ਹੁਣ ਦੇਖ ਕੇ ਲੈਣੇ ਨੇ ਫਰੂਟ। ਕਿਉਂ? ਅਸੀਂ ਪੈਸੇ ਦੇਣੇ ਆ।
ਅਸੀਂ ਕਿਸ ਦੇਣੇ ਆ ਤਾਂ ਹੀ ਨਾ। ਗੁਰੂ ਸਾਹਿਬ ਜੀ ਕਹਿਣਾ ਕਰਦੇ, ਠੀਕ ਹੈ, ਉਹ ਉੱਥੇ ਤੇਰੇ ਪੈਸੇ ਦੇਣੇ ਆ, ਬੜੀ ਵੱਡੀ ਗੱਲ ਹੈ, ਭਲੀ ਗੱਲ ਹੈ, ਤੂੰ ਚੀਜ਼ ਪਰਖ ਕੇ ਦੇਖ ਕੇ ਲਈ ਹੈ। ਪਰ ਜਿਹੜਾ ਸਰੀਰ, ਜਿਹੜਾ ਮਨ, ਜਿਹੜਾ ਤਨ ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਦਿੱਤਾ ਹੈ, ਦੂਜੀ ਗੱਲ ਜਿਸ ਗੁਰੂ ਦੇ ਦਰ ਦੇ ਉੱਤੇ ਆਣ ਕੇ ਮੱਥਾ ਟੇਕ ਕੇ ਕਹਿ ਰਹੇ ਹਾਂ, ਪਾਤਸ਼ਾਹ ਮੈਂ ਤੇਰੀ ਗੱਲ ਹਰ ਇੱਕ ਮੰਨਣ ਦੇ ਲਈ ਤਿਆਰ ਹਾਂ, ਕਿ ਗੁਰੂ ਨਹੀਂ ਦੇਖਦਾ ਹੋਏਗਾ ਸਾਡੇ ਅੰਦਰ ਕਿੰਨੇ ਔਗਣ ਨੇ, ਫਿਰ ਅਸੀਂ ਕਿੱਥੋਂ ਕਿੱਥੋਂ ਖਰਾਬ ਹੋਏ ਪਏ ਹਾਂ, ਸਾਡੇ ਅੰਦਰ ਕਿੱਥੇ ਕਿੱਥੇ ਦੋਸ਼ ਨੇ, ਕਿ ਸਾਡਾ ਫਿਰ ਇਹ ਮਨ ਤਨ ਨਿੰਦਿਆ ਚੁਗਲੀ ਵਾਲਾ, ਬੁਰਿਆਈ ਵਾਲਾ ਪ੍ਰਵਾਨ ਹੋ ਜਾਏਗਾ? ਨਹੀਂ ਹੋਵੇਗਾ। ਕਬੀਰ ਸਾਹਿਬ ਜੀ ਨੇ ਕਹਿਣਾ ਕੀਤਾ, ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਂਬ, ਜਾਏ ਪਹੁੰਚੇ ਖਸਮ ਕਉ ਜੋ ਬੀਚ ਨਾ ਖਾਹੀ ਕਾਂਬ। ਕਹਿੰਦੇ ਪ੍ਰਵਾਨ ਉਹ ਹੀ ਚੀਜ਼ ਹੈ ਜਿਹੜੀ ਪੂਰਨਤਾ ਰੂਪ ਦੇ ਵਿੱਚ ਪੱਕੀ ਹੋਈ ਹੈ। ਕੱਚੀ ਚੀਜ਼, ਖਰਾਬ ਚੀਜ਼ ਕਦੇ ਵੀ ਪ੍ਰਵਾਨ ਨਹੀਂ, ਕਦੇ ਵੀ ਪ੍ਰਵਾਨ ਨਹੀਂ। ਤੇ ਸਾਹਿਬ ਜੀ ਕਹਿੰਦੇ ਸਾਡਾ ਵੀ ਜੀਵਨ ਇਦਾਂ ਹੀ ਹੈ। ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਦਰ ਤੋਂ ਜੇਕਰ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਵਡਿਆਈ ਲੈਣੀ ਹੈ ਗੁਰੂ ਤੋਂ, ਨਾਮ ਬਾਣੀ ਦੀ ਦਾਤ ਲੈਣੀ ਹੈ, ਜੀਵਨ ਸੋਹਣਾ ਸੁਚੱਜਾ ਬਣਾਉਣਾ ਹੈ, ਤੇ ਉਸ ਦੇ ਲਈ ਵੀ ਗਲਤੀਆਂ ਨੂੰ ਇੱਕ ਪਾਸੇ ਕਰਨਾ ਪੈਣਾ। ਟੀਚਰ ਪਾਸ ਵੀ ਤਾਂ ਹੀ ਕਰਦਾ ਹੈ ਐਗਜ਼ਾਮ ਦੇ ਵਿੱਚ ਬੱਚਿਆਂ ਨੂੰ। ਤੇ ਸਾਹਿਬ ਜੀ ਕਹਿਣਾ ਕਰਦੇ, ਮਨ ਦੇ ਅੰਦਰ ਤੂੰ ਵੀ ਬੜੇ ਰੋਗ ਪਾਲੇ ਹੋਏ ਨੇ, ਰੱਬ ਦਾ ਨਾਮ ਲੈ, ਉਸ ਦੀ ਭਗਤੀ ਦੇ ਸਦਕਾ ਤੇਰਾ ਵੀ ਜੀਵਨ ਸੌਖਾ ਬਣੇਗਾ। ਧੰਨ ਗੁਰੂ ਰਾਮਦਾਸ ਜੀ ਰਹਿਮਤ ਕਰਦੇ, ਮੈਂ ਜਦੋਂ ਦਾ ਜੁੜਿਆ ਹੋਇਆ, ਮੇਰਾ ਮਨ ਦੇ ਅੰਦਰ ਇੰਨਾ ਚਾਅ ਭਰ ਗਿਆ, ਇੰਨੀ ਉਤਸ਼ਾਹ ਵਾਲੀ ਬਾਤ ਬਣ ਗਈ ਕਿ ਮੈਂ ਹੁਣ ਇਹੋ ਹੀ ਭਗਤੀ ਦਿਨ ਰਾਤ ਕਰ ਰਿਹਾ ਹਾਂ। ਇਹੋ ਹੀ ਨਾਮ ਬਾਣੀ ਦੇ ਰਸ ਦੇ ਵਿੱਚ ਹਰ ਵੇਲੇ ਜੁੜ ਕੇ ਆਪਣੇ ਆਪ ਨੂੰ ਖੁਸ਼ ਨਸੀਬ ਮੰਨ ਰਿਹਾ ਹਾਂ। ਕਿਰਪਾ ਕਰਦੇ ਪਾਤਸ਼ਾਹ ਜੀ, ਖਿਨ ਖਿਨ ਭਗਤ ਕਰੈ ਦਿਨ ਰਾਤੀ, ਹਰ ਵੇਲੇ, ਛਿਨ ਛਿਨ, ਹਰ ਦਮ, ਹਰ ਵੇਲੇ ਭਗਤੀ ਕਰਦਾ ਹਾਂ। ਗੁਰਮਤਿ ਭਗਤ ਉਮਾਹਾ ਰਾਮ, ਗੁਰੂ ਦੀ ਮੱਤ ਦੇ ਸਦਕਾ, ਗੁਰੂ ਦੇ ਉਪਦੇਸ਼ ਦੇ ਸਦਕਾ ਮਨ ਦੇ ਵਿੱਚ ਚਾਅ ਪੈਦਾ ਹੋ ਰਿਹਾ ਹੈ। ਪਹਿਲਾਂ ਬੜੇ ਔਗਣ ਕਮਾ ਲਏ, ਹੁਣ ਗੁਰੂ ਨੇ ਰਾਹ ਰਸਤਾ ਦੇ ਦਿੱਤਾ, ਚੰਗਾ ਰਾਹ ਰਸਤਾ ਮਿਲ ਗਿਆ, ਹੁਣ ਇਸ ਦੇ ਉੱਤੇ ਚੱਲਣ ਦਾ ਆਨੰਦ ਹੀ ਵੱਖਰਾ ਹੈ। ਕੱਲ ਤੱਕ ਨਸ਼ਿਆਂ ਦੇ ਵਿੱਚ ਲੱਗਿਆ ਹੋਇਆ ਸੀ, ਰਹਿਮਤ ਕੀਤੀ ਗੁਰੂ ਨੇ, ਗੁਰੂ ਦਰ ਦੇ ਉੱਤੇ ਸ਼ਬਦ ਸੁਣਿਆ, ਹੁਣ ਇਸ ਰਸਤੇ ਦੇ ਉੱਤੇ ਤੁਰਿਆ ਹੋਇਆ, ਆਨੰਦ ਹੀ ਵੱਖਰਾ ਆ ਰਿਹਾ ਹੈ, ਚਾਅ ਹੀ ਵੱਖਰਾ ਆ ਰਿਹਾ ਹੈ। ਤੇ ਇਹ ਦਾਤ ਸਾਹਿਬ ਜੀ ਦੀ ਪਾਵਨ ਬਾਣੀ ਸਾਡੀ ਝੋਲੀ ਦੇ ਵਿੱਚ ਪਾਉਂਦੀ ਹੈ। ਇਤਿਹਾਸ ਦੀਆਂ ਸਾਖੀਆਂ ਜੇ ਇਹਨਾਂ ਗੱਲਾਂ ਦੇ ਉੱਤੇ ਸੁਣਾਉਣੀਆਂ ਹੋਣ, ਅਨੇਕਾਂ ਹੀ ਨੇ।
ਜਿਨ੍ਹਾਂ ਦਾ ਜੀਵਨ ਗੁਰੂ ਦੇ ਉਪਦੇਸ਼ ਦੇ ਨਾਲ ਬਦਲਿਆ, ਜਿਹੜੇ ਨਸ਼ੇ ਕਰਨ ਵਾਲੇ ਸੀਗੇ, ਜਿਹੜੇ ਮੰਦਾ ਵਿਵਹਾਰ, ਜਿਹੜੇ ਔਗਣਾਂ ਦੇ ਨਾਲ, ਜਿਹੜੇ ਅਪਰਾਧ ਦੇ ਨਾਲ ਭਰਪੂਰ ਭਰੇ ਹੋਏ ਸੀ, ਗੁਰੂ ਦੇ ਸ਼ਬਦ ਦੇ ਸਦਕਾ, ਗੁਰੂ ਦੀ ਸਿੱਖਿਆ ਦੇ ਸਦਕਾ ਉਹਨਾਂ ਨੇ ਜੀਵਨ ਸਵਾਰਿਆ ਹੈ ਆਪਣਾ। ਗੱਲ ਸੀਗੀ ਨਾਮ ਰਸ ਦੀ, ਗੱਲ ਸੀਗੀ ਗੁਰੂ ਗਿਆਨ, ਗੁਰੂ ਸਿੱਖਿਆ ਦੇ ਰਾਹ ਦੇ ਉੱਤੇ ਤੁਰਨ ਦੀ, ਤੇ ਚੱਲੇ। ਅੱਗੇ ਕਹਿੰਦੇ ਪਾਤਸ਼ਾਹ ਜੀ, ਹਰ ਗੁਣ, ਹਰ ਹਰ ਗੁਣ ਗੋਬਿੰਦ ਜਪਾਹਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੋਬਿੰਦ, ਗੋ ਦਾ ਅਰਥ ਹੁੰਦਾ ਹੈ ਧਰਤੀ ਤੇ ਬਿੰਦ ਦਾ ਅਰਥ ਹੁੰਦਾ ਹੈ ਧਰਤੀ ਦਾ ਪਾਲਣਹਾਰ। ਹਰੀ ਦੇ ਗੁਣ ਗਾ ਕੇ, ਹਰੀ ਦਾ ਨਾਮ ਜਪ ਕੇ, ਮਨ ਤਨ ਜੀਤ ਸ਼ਬਦ ਲੈ ਲਾਹਾ। ਭਾਈ, ਆਪਣੇ ਮਨ ਨੂੰ ਤੇ ਆਪਣੇ ਤਨ ਨੂੰ ਜਿੱਤ, ਭਾਵ ਕਿ ਇਹਨਾਂ ਤੋਂ ਕੁਝ ਖੱਟ। ਮਨ ਜਿਹੜਾ ਹਮੇਸ਼ਾ ਦੇ ਲਈ ਪ੍ਰਪੰਚ ਕਰਨ ਦੇ ਲਈ ਤਿਆਰ ਰਹਿੰਦਾ ਹੈ, ਮਨ ਹਮੇਸ਼ਾ ਜਿਹੜਾ ਚਤੁਰਾਈਆਂ ਚਲਾਕੀਆਂ ਦੇ ਵਿੱਚ ਲੱਗਿਆ ਰਹਿੰਦਾ ਹੈ, ਤਨ ਹਮੇਸ਼ਾ ਦੇ ਲਈ ਮਾੜੇ ਦੇ ਉੱਤੇ ਪ੍ਰਭਾਵ, ਆਪਣਾ ਰੋਹਬ ਜਮਾਉਣ ਦੇ ਲਈ ਤਿਆਰ ਰਹਿੰਦਾ ਹੈ, ਇਸ ਨੂੰ ਕਾਬੂ ਦੇ ਵਿੱਚ ਕਰ। ਇਹ ਦਾਤ ਸਤਿਗੁਰੂ ਦੀ ਝੋਲੀ ਦੇ ਵਿੱਚ ਪਾਉਂਦੇ, ਕਹਿੰਦੇ ਮਨ ਤਨ ਹਰ ਉਮਾਹਾ ਰਾਮ। ਭਾਈ, ਮਨ ਦੇ ਵਿੱਚ, ਤਨ ਦੇ ਵਿੱਚ ਉਤਸ਼ਾਹ ਲੈ ਕੇ ਆ, ਜਿਸ ਉਤਸ਼ਾਹ ਦੇ ਸਦਕਾ ਜੀਵਨ ਸੋਹਣਾ ਬਣੇ। ਮਨ ਤਨ ਜੀਤ ਸ਼ਬਦ ਲੈ ਲਾਹਾ, ਗੁਰਮਤਿ ਪੰਚ ਦੂਤ ਵਸ ਆਵੈ, ਮਨ ਤਨ ਹਰ ਉਮਾਹਾ ਰਾਮ। ਗੁਰੂ ਦੀ ਮੱਤ ਦੇ ਸਦਕਾ ਜੀ ਇਨਸਾਨ ਦੇ ਕਰਮ ਇੰਦਰੇ, ਗਿਆਨ ਇੰਦਰੇ ਸਦਾ ਦੇ ਲਈ ਵਸ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਭਾਵ ਕਾਮ, ਕ੍ਰੋਧ, ਲੋਭ ਇਤਿਆਦਿਕ ਵਰਗੇ। ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ ਲੈ ਕੇ ਜਿਹੜਾ ਪ੍ਰਾਣੀ ਚੱਲਦਾ ਹੈ, ਗੁਰੂ ਘਰ ਦੀ ਸੇਵਾ ਕਰਦਾ ਹੈ, ਸੱਚ ਕਰਕੇ ਜਾਣਿਓ, ਉਸ ਦੇ ਅੰਦਰ ਕ੍ਰੋਧ ਵਾਲੀ ਜਿਹੜੀ ਬਿਰਤੀ ਆ, ਉਹ ਹੌਲੀ ਹੌਲੀ ਘਟ ਜਾਂਦੀ ਹੈ, ਗੁੱਸਾ ਹਟ ਜਾਂਦਾ ਹੈ, ਗੁਰੂ ਦਾ ਗਿਆਨ, ਗੁਰੂ ਦੇ ਦਰ ਦੀ ਸੇਵਾ ਵੱਧ ਜਾਂਦੀ ਹੈ। ਇਹ ਕਿਤੇ ਨਾ ਕਿਤੇ ਨਿਸ਼ਾਨੀਆਂ ਵੀ ਨੇ ਨਾਲ ਨਾਲ ਲੱਗਣ ਦੀਆਂ। ਬੱਚਾ ਸਕੂਲ ਦੇ ਵਿੱਚ ਜਾਂਦਾ ਹੈ, ਸਾਨੂੰ ਉਸ ਦਾ ਰਿਜ਼ਲਟ ਹੌਲੀ ਹੌਲੀ ਦਿਖਦਾ ਵੀ ਹਾਂ, ਸਾਡਾ ਧੀ, ਸਾਡਾ ਬੱਚਾ ਪੜ੍ਹ ਰਿਹਾ ਹੈ, ਸਾਡੇ ਪੈਸੇ ਖਰਚ ਕੀਤੇ ਹੋਏ ਦਾ ਸਾਨੂੰ ਕੁਝ ਨਫਾ ਲਾਭ ਹੋ ਰਿਹਾ ਹੈ। ਤੇ ਗੁਰੂ ਪਿਆਰ ਵਾਲਿਓ, ਅਸੀਂ ਵੀ ਸਾਲ ਦੇ 365 ਦਿਨਾਂ ਦੇ ਵਿੱਚੋਂ ਤਾਂ 300 ਦਾ ਦਿਨ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹੀ ਹੋਣੇ ਆ, ਜੇ ਕਦੇ ਕੋਈ ਨਾਗਾ ਪੈ ਗਿਆ 60-65 ਦਿਨਾਂ ਦਾ। ਤੇ ਐਵਰੇਜ ਕੱਢ ਕੇ ਦੇਖੀਏ ਵੀ ਅਸੀਂ ਨਿਤਾ ਪ੍ਰਤੀ ਆਏ ਵੀ ਅਸੀਂ ਇੱਕ ਗੱਲ ਪੱਲੇ ਬੰਨ੍ਹ ਕੇ ਲੈ ਕੇ ਗਏ ਆ।
ਅਸੀਂ ਕੁਝ ਖੱਟਿਆ ਆ, ਅਸੀਂ ਕੁਝ ਪ੍ਰਾਪਤ ਕੀਤਾ, ਅਸੀਂ ਕੁਝ ਹਾਸਲ ਕੀਤਾ? ਤੇ ਜੇ ਨਹੀਂ ਕੀਤਾ ਤੇ ਫਿਰ ਅੱਜ ਤੋਂ ਕਰੀਏ, ਅੱਜ ਤੋਂ ਕਰੀਏ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਕੋਈ ਕਥਾ ਕਰਕੇ ਹੀ ਸਮਝਾਏਗਾ, ਇਹ ਜ਼ਰੂਰੀ ਨਹੀਂ ਹੈ ਕੀਰਤਨ ਕਰਕੇ ਹੀ ਸਮਝਾਏਗਾ। ਉਸ ਦੇ ਲਈ ਹਾਜ਼ਰ ਹੈਗੇ, ਕੋਈ ਸ਼ੱਕ ਨਹੀਂ। ਪਰ ਇੱਕ ਵਾਰੀ ਸਾਨੂੰ ਆਪਣੇ ਆਪ ਦੇ ਤੌਰ ਦੇ ਉੱਤੇ ਵੀ ਹਿੰਮਤ ਕਰਨੀ ਪੈਣੀ ਹੈ ਬਾਣੀ ਨੂੰ ਪੜ੍ਹਨ ਦੀ। ਇੱਕ ਵਾਰੀ ਸਾਨੂੰ ਆਪ ਵੀ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਪੈਣੀ ਹੈ, ਫਿਰ ਕਿਤੇ ਜਾ ਕੇ ਗੁਰੂ ਵੀ ਸਾਡੀ ਝੋਲੀ ਦੇ ਵਿੱਚ ਦਾਤ ਪਾਏਗਾ, ਗੁਰੂ ਵੀ ਸਾਡੀ ਬਾਂਹ ਆਪ ਫੜੇਗਾ। ਭਾਈ ਗੁਰਦਾਸ ਜੀ ਦੇ ਪਾਵਨ ਬਾਣੀ ਦੇ ਬੋਲ ਨੇ। ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਮੈਂ ਘਰ ਤੱਕ ਬੈਠਾ ਸੀਗਾ ਤੇ ਹਨੇਰਾ ਇੰਨਾ ਛਾਇਆ ਹੋਇਆ ਸੀ, ਉਦਾਸੀ ਇੰਨੀ ਛਾਈ ਹੋਈ ਸੀ, ਰਾਹ ਰਸਤਾ ਨਹੀਂ ਦਿਖ ਰਿਹਾ ਸੀ ਕੋਈ ਵੀ, ਕੀਤਾ ਕੀ ਜਾਵੇ ਹੁਣ। ਪਰ ਜਿਸ ਵੇਲੇ ਮੈਨੂੰ ਗੁਰੂ ਵਾਲਾ ਰਾਹ ਰਸਤਾ ਦਿਖਿਆ ਆ, ਗੁਰੂ ਮੈਨੂੰ ਆਪ ਲੈਣ ਦੇ ਲਈ ਚੱਲਿਆ। ਮੈਂ ਇੱਕ ਪੈਰ ਆਪ ਤੁਰਿਆ, ਅੱਗਿਓਂ ਹਜ਼ਾਰਾਂ ਹੀ ਪੈਰਾਂ ਗੁਰੂ ਵੀ ਮੈਨੂੰ ਲੈਣ ਦੇ ਲਈ ਤੁਰਿਆ, ਤੇ ਮੈਂ ਕਿਉਂ ਨਾ ਤੁਰਾਂ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਸਾਡਾ ਘਰ ਗੁਰਦੁਆਰਾ ਸਾਹਿਬ ਤੋਂ ਕਿਲੋਮੀਟਰ, 1.5 ਕਿਲੋਮੀਟਰ ਦੂਰ ਨਹੀਂ ਹੁੰਦਾ ਸੀ, ਫੇਰ ਵੀ ਨਹੀਂ ਆਉਂਦੇ। ਇਹ ਸੁਭਾਵਿਕ ਗੱਲ ਹੈ। ਕਈ ਵਾਰੀ ਹੁੰਦਾ ਸਾਨੂੰ ਗੱਲਾਂ ਬੁਰੀਆਂ ਲੱਗਦੀਆਂ ਨੇ, ਜਾਂ ਏਦਾਂ ਹੁੰਦਾ ਵੀ ਭਾਈ ਸਾਨੂੰ ਕਹਿ ਰਹੇ ਨੇ, ਮੈਨੂੰ ਨਹੀਂ ਪਤਾ ਤੁਹਾਡੇ ਘਰ ਕਿੱਥੇ। ਇਹ ਸੱਚਾਈ ਹੈ, ਇਹ ਅਸਲੀਅਤ ਹੈ। ਅਸੀਂ ਜੇਕਰ ਗੁਰੂ ਦੇ ਨਾਲੋਂ ਪ੍ਰੇਮ ਪਿਆਰ ਵਾਲੀ ਵਿੱਥ ਪਾਵਾਂਗੇ ਨਾ, ਦੂਰੀ ਪਾਵਾਂਗੇ, ਤੇ ਉਸ ਦੂਰੀ ਦੇ ਵਿੱਚ, ਉਸ ਡਿਸਟੈਂਸ ਦੇ ਵਿੱਚ, ਸਾਡੀ ਮਾਈਂਡ ਦੇ ਵਿੱਚ ਕਿਤੇ ਨਾ ਕਿਤੇ ਔਗਣਾਂ ਨੇ ਆਪਣਾ ਵਾਸਾ ਕਰਨਾ ਹੀ ਕਰਨਾ ਹੈ। ਬੱਚਾ ਜਦੋਂ ਮਾਂ ਪਿਓ ਦੇ ਨਾਲੋਂ ਡਿਸਟੈਂਸ ਮੇਨਟੇਨ ਕਰਨਾ ਸ਼ੁਰੂ ਕਰ ਦਿੰਦਾ, ਤਾਂ ਇਹਦਾ ਭਾਵ ਕੀ ਉਸ ਦੇ ਮਨ ਦੇ ਵਿੱਚ ਕੁਝ ਅਲੱਗ ਥਾਟ ਪੈਦਾ ਹੋ ਰਹੇ, ਕੁਝ ਅਲੱਗ ਸੋਚ ਰਿਹਾ, ਕੁਝ ਗਲਤ ਕਰ ਰਹੇ ਆ। ਤੇ ਜਦੋਂ ਗੁਰੂ ਦੇ ਨਾਲੋਂ ਸਾਡੇ ਡਿਸਟੈਂਸ, ਸਾਡੇ ਦੂਰੀ ਬਣ ਗਈ, ਦਾ ਭਾਵ ਕਿ ਅਸੀਂ ਵੀ ਕਿਤੇ ਨਾ ਕਿਤੇ ਮਨ ਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਨਹੀਂ, ਗੁਰੂ ਦੇ ਨਾਲ ਪਿਆਰ, ਗੁਰੂ ਦੇ ਨਾਲ ਪ੍ਰੇਮ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਦਰ ਘਰ ਦੀ ਸੇਵਾ, ਬਾਣੀ ਪੜ੍ਹਨ ਵਾਲਾ ਜੇਕਰ ਅਸੀਂ ਪਿਆਰ ਪਾ ਲਿਆ, ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਨਸਾਨ ਹਮੇਸ਼ਾ ਦੇ ਲਈ ਇਸੇ ਰਾਹ ਦੇ ਉੱਤੇ ਤੁਰੇਗਾ ਤੇ ਇਹੋ ਹੀ ਰਾਹ ਇਸ ਨੂੰ ਚੰਗਾ ਲੱਗਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਮੈਨੂੰ ਲੱਗਿਆ ਇਹ ਰਾਹ ਚੰਗਾ ਤੇ ਮੈਨੂੰ ਗੁਰੂ ਨੇ ਆਪ ਆਣ ਕੇ ਗਲ ਦੇ ਨਾਲ ਲਾਇਆ, ਮੇਰਾ ਜੀਵਨ ਹੀ ਬੜਾ ਸੋਹਣਾ ਸੁੱਚਾ ਬਣ ਗਿਆ। ਗੱਲ ਭਾਈ ਗੁਰਦਾਸ ਜੀ ਜ਼ਰੂਰ ਆਪਣੀ ਗੱਲ ਕਰਦੇ, ਪਰ ਸਮਝਾਉਂਦੇ ਫਿਰ ਵੀ ਸਾਨੂੰ ਨੇ। ਗੁਰਬਾਣੀ ਦਾ ਨਿਤਨੇਮ ਰੂਪੀ ਦੇ ਵਿੱਚ ਪਾਠ ਸਵੇਰੇ ਹੁੰਦਾ, ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਬੋਲ ਸਾਨੂੰ ਕਿਤੇ ਨਾ ਕਿਤੇ ਹਲੂਣਾ ਦਿੰਦੇ ਨੇ, ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਦੇ ਨਾਲ ਪਿਆਰ ਕਰਨ ਵਾਲੇ ਬਾਣੀ ਨੂੰ ਗਾਈਏ, ਰਲ ਮਿਲ ਕੇ ਬਾਣੀ ਦਾ ਰਸ ਮਾਣੀਏ, ਰਲ ਮਿਲ ਕੇ ਗੁਰਬਾਣੀ ਦੇ ਓਟ ਆਸਰੇ ਦੇ ਸਦਕਾ ਆਪਣਾ ਜੀਵਨ ਸੋਹਣਾ ਸੁਚੱਜਾ ਕਰੀਏ। ਇਸ ਦੇ ਸਦਕਾ ਜੀਵਨ ਦਾ ਪਾਰ ਉਤਾਰਾ ਹੈ। ਤੇ ਇਹ ਪ੍ਰੇਰਣਾ ਕਿਸੇ ਹੋਰ ਨੇ ਨਹੀਂ ਦੇਣੀ, ਬਾਣੀ ਨੇ ਹੀ ਦੇਣੀ ਹੈ। ਧੰਨ ਗੁਰੂ ਰਾਮਦਾਸ ਜੀ ਰਹਿਮਤ ਕਰਦੇ, ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਨੂੰ ਵਸ ਕਰ ਲਿਆ, ਉਹ ਸਦਾ ਦੇ ਲਈ ਖੇੜੇ ਦੇ ਵਿੱਚ, ਚਾਅ ਦੇ ਵਿੱਚ ਰਹਿੰਦੇ ਆ, ਉਹਦੇ ਹੀ ਗੀਤ ਗਾਉਂਦੇ ਨੇ। ਨਾਮ ਰਤਨ ਹਰ ਨਾਮ ਜਪਾਹਾ, ਹਰ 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 ਗੁਣ ਗਾਏ ਸਦਾ ਲੈ ਲਾਹਾ। ਹੇ ਭਾਈ, ਜਿਹੜੇ ਪ੍ਰਾਣੀ, ਜਿਹੜੇ ਜੀਵ ਪ੍ਰਮਾਤਮਾ ਦਾ ਨਾਮ ਰੂਪੀ ਅਮੋਲਕ ਹੀਰਾ ਜਪਦੇ ਨੇ, ਜਿਸ ਨਾਮ ਨੂੰ ਬੇਸ਼ੁਮਾਰ ਕੀਮਤੀ ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਕਹਿੰਦੇ ਜਿਸ ਹਿਰਦੇ ਅੰਦਰ ਇਹ ਹੀਰੇ ਵਰਗਾ ਕੀਮਤੀ ਮੋਤੀਆਂ ਵਰਗਾ ਨਾਮ ਜੜਿਆ ਜਾਂਦਾ ਹੈ, ਉਸ ਦਾ ਜੀਵਨ ਵੀ ਅਮੋਲਕ ਬਣ ਜਾਂਦਾ ਹੈ। ਅੱਗੇ ਖਿਆਲ ਦਿੰਦੇ, ਹਰ ਗੁਣ ਗਾਏ ਸਦਾ ਲੈ ਲਾਹਾ, ਮੈਂ ਲਾਹਾ ਲੈ ਰਿਹਾ ਹਾਂ। ਦੀਨ ਦਿਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਉਮਾਹਾ ਰਾਮ। ਹੇ ਮਾਧੋ, ਹੇ ਮਾਇਆ ਦੇ ਪਤੀ, ਦੀਨ, ਦੀਨ ਦਾ ਅਰਥ ਹੁੰਦਾ ਕੰਗਾਲ, ਦਇਆਲ, ਦਇਆਲ ਦਾ ਅਰਥ ਹੁੰਦਾ ਹੈ ਦਇਆ ਕਰਨ ਵਾਲਾ, ਕਿਰਪਾ, ਕਿਰਪਾ ਕਰਨ ਵਾਲੇ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਮੇਰੇ ਤੇ ਵੀ ਕਿਰਪਾ ਕਰਿਓ। ਤੇ ਅਸੀਂ ਪੜ੍ਹਦੇ ਹਾਂ ਬੋਲ, ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਹਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਪਾਤਸ਼ਾਹ ਜੀ ਰਹਿਮਤ ਕਰਿਓ, ਤੁਹਾਡੇ ਦਰ ਦੇ ਉੱਤੇ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੇ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਦਰ ਦੇ ਉੱਤੇ ਆਏ ਹਾਂ, ਕੋਈ ਖਾਲੀ ਹੱਥ ਨਹੀਂ ਮੁੜਦਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਂ ਤੇਰੇ ਦਰ ਦਾ ਸੇਵਕ ਸਦਾ ਦੇ ਲਈ ਬਣ ਕੇ ਰਹਿਣਾ ਚਾਹੁੰਦਾ, ਤੂੰ ਮੈਨੂੰ ਆਪਣਾ ਤਾਂ ਬਣਾ। ਅਸੀਂ ਗੁਰੂ ਦੇ ਬਣੀਏ, ਗੁਰੂ ਹਮੇਸ਼ਾ ਦੇ ਲਈ ਸਾਨੂੰ ਆਪਣਾ ਬਣਾਉਣ ਦੇ ਲਈ ਤਿਆਰ ਰਹਿੰਦਾ ਹੈ। ਉਹ ਤਾਂ ਬਣਾਂਗੇ ਜੇ ਆਪਣੀ ਮਰਜ਼ੀ ਨੂੰ ਛੱਡ ਕੇ ਗੁਰੂ ਵਾਲੀ ਮਰਜ਼ੀ ਲਵਾਂਗੇ। ਸਾਹਿਬ ਜੀ ਰਹਿਮਤ ਕਰਦੇ, ਜਪ ਜਗਦੀਸ਼ ਜਪੋ ਮਨ ਮਾਹਾ, ਹਰ ਹਰ ਜਗਨਨਾਥ ਜਗ ਲਾਹਾ। ਜਗਦੀਸ਼ ਜਗਤ ਦਾ ਈਸ਼ਵਰ, ਜਪੋ ਮਨ ਦੇ ਵਿੱਚ ਜਪਿਆ ਹੋਇਆ, ਜਿਹੜਾ ਵੀ ਪ੍ਰਾਣੀ ਮਨ ਦੇ ਵਿੱਚ ਜਪਦਾ ਹੈ ਪਰਮਾਤਮਾ ਦੇ ਨਾਮ ਨੂੰ।
ਹਰ ਹਰ ਜਗਨਨਾਥ ਜਗ ਲਾਹਾ, ਰੱਬ ਦੇ ਨਾਮ ਦਾ ਲਾਹਾ, ਰੱਬ ਦੇ ਨਾਮ ਦੀ ਦਾਤ ਦੇ ਸਦਕਾ ਜੀਵਨ ਜਿਉਣ ਵਾਲਾ ਪ੍ਰਾਣੀ। ਧੰਨ ਧੰਨ ਵਾਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾਹਾ ਰਾਮ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਤੁਸੀਂ ਧੰਨਤਾ ਯੋਗ ਹੋ, ਤੁਸੀਂ ਵੱਡੇ ਹੋ, ਤੁਸੀਂ ਸਮਰੱਥਾਵਾਨ ਹੋ, ਝੋਲੀ ਦੇ ਵਿੱਚ ਗੁਣਾਂ ਦੀ ਦਾਤ ਪਾਉਂਦੇ ਹੋ। ਮੇਰੇ ਮਨ ਦੇ ਅੰਦਰ ਵੀ ਚਾਅ ਹੈ, ਮੇਰੇ ਅੰਦਰ ਵੀ ਇਹ ਖਿੜਾਅ ਪੈਦਾ ਹੋਇਆ ਕਿ ਮੈਂ ਤੁਹਾਡੇ ਗੀਤ, ਤੁਹਾਡੀ ਸਿਫਤ ਸਲਾਹ ਹਮੇਸ਼ਾ ਦੇ ਲਈ ਕਰਦਾ ਰਹਾਂ। ਅਸੀਂ ਪੜ੍ਹਦੇ ਹਾਂ ਪਾਵਨ ਬਾਣੀ ਦੇ ਬੋਲ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੱਚੇ ਪਾਤਸ਼ਾਹ, ਮੇਰੇ ਮਨ ਦੇ ਅੰਦਰ ਇਹ ਚਾਉ, ਮੇਰੇ ਮਨ ਦੇ ਅੰਦਰ ਇਹ ਖਿੜਾਅ ਪੈਦਾ ਹੋ ਗਿਆ। ਕਦੋਂ? ਜਦੋਂ ਦਾ ਮੈਂ ਤੁਹਾਡੇ ਦਰਸਾਏ ਹੋਏ ਰਾਹ ਰਸਤੇ ਦੇ ਉੱਤੇ ਤੁਰਦਾ। ਤੇ ਗੁਰੂ ਪਿਆਰ ਵਾਲਿਓ, ਇਹ ਗੱਲ ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਸਾਡੇ ਸਾਹਮਣੇ ਬਾ ਕਮਾਲ ਤਰੀਕੇ ਦੇ ਨਾਲ ਕਹੀ ਹੈ ਵੀ ਜਿਹੜਾ ਧੀ ਪੁੱਤ ਆਪਣੇ ਮਾਂ-ਬਾਪ ਦੇ ਕਹਿਣ ਦੇ ਵਿੱਚ ਚੱਲਦਾ ਹੈ, ਜ਼ਿੰਦਗੀ ਦੇ ਅੰਦਰ ਕਦੇ ਵੀ ਠੋਕਰ ਨਹੀਂ ਖਾਂਦਾ। ਜਿਹੜਾ ਧੀ ਪੁੱਤ ਆਪਣੇ ਮਾਂ-ਬਾਪ ਦੇ ਕਹਿਣ ਤੋਂ ਬਾਹਰ ਹੈ, ਉਹ ਰੁਲਦਾ ਹੀ ਹੈ, ਧੱਕੇ ਹੀ ਖਾਂਦਾ ਹੈ। ਇਹੋ ਹੀ ਖਿਆਲ ਸਤਿਗੁਰੂ ਜੀ ਨੇ ਵੀ ਸਾਨੂੰ ਪਾਵਨ ਬਾਣੀ ਦੇ ਵਿੱਚ ਦਿੱਤਾ। ਕਹਿੰਦੇ ਜਿਹੜਾ ਗੁਰੂ ਕਾ ਸਿੱਖ ਆਪਣੇ ਆਪ ਨੂੰ ਕਹਿ ਰਿਹਾ, ਪਾਤਸ਼ਾਹ ਮੈਂ ਤੇਰਾ ਸਿੱਖ ਹਾਂ, ਜਿਹੜਾ ਗੁਰੂ ਦੇ ਕਹਿਣੇ ਦੇ ਵਿੱਚ ਜਿਸ ਨੇ ਚੱਲਣਾ ਸ਼ੁਰੂ ਕਰ ਦਿੱਤਾ, ਉਸ ਦੀ ਜ਼ਿੰਦਗੀ ਦੇ ਵਿੱਚ ਵੀ ਫਿਰ ਸੁੱਖ ਹੀ ਸੁੱਖ ਹੈ। ਗੁਰੂ ਵੀ ਸਾਡੇ ਦੇ ਲਈ ਮਾਂ ਹੈ, ਗੁਰੂ ਵੀ ਸਾਡੇ ਦੇ ਲਈ ਪਿਓ। ਅਸੀਂ ਕਹਿੰਦੇ ਹਾਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਦੋਂ ਅਸੀਂ ਇਹ ਗੱਲ, ਜਦੋਂ ਅਸੀਂ ਇਹ ਬੋਲ ਮੰਨ ਲਏ, ਤਾਂ ਸਾਡਾ ਮਾਂ ਪਿਓ, ਸਾਡਾ ਗੁਰੂ ਵੀ ਸਾਡਾ ਭਲਾ ਹੀ ਚਾਹੁੰਦਾ ਹੈ ਨਾ। ਫਿਰ ਗੁਰੂ ਕੇ ਸਿੱਖ ਦਾ ਬੁਰਾ ਕਿਵੇਂ ਹੋ ਜਾਏਗਾ? ਨਹੀਂ ਨਹੀਂ, ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਸਾਡੀ ਕਿਤੇ ਨਾ ਕਿਤੇ ਸੋਚਣੀ, ਸਾਡੀ ਕਿਤੇ ਨਾ ਕਿਤੇ ਕਮਜ਼ੋਰੀ ਜਾਂ ਸਾਡੀ ਗੁਰੂ ਦੇ ਪ੍ਰਤੀ ਸ਼ਰਧਾ, ਪਿਆਰ, ਭਾਵਨਾ ਕਿਤੇ ਨਾ ਕਿਤੇ ਘੱਟ ਹੈਗੀ ਹੈ, ਫਿਰ ਕਿਤੇ ਜਾ ਕੇ ਇਹ ਸਾਡੇ ਅੰਦਰ ਖੜੋਤ ਪੈਦਾ ਹੋ ਰਹੀ ਹੈ। ਨਹੀਂ ਤਾਂ ਗੁਰੂ ਦੇ ਭਾਣੇ ਦੇ ਵਿੱਚ ਚੱਲਣ ਵਾਲਾ ਹੋਵੇ ਪ੍ਰਾਣੀ, ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਣ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਚਾਂਦਨੀ ਚੌਂਕ ਦੇ ਵਿੱਚ ਕਹਿਣਾ ਕਰਦੇ ਨੇ, ਆਰਾ ਹੀ ਚੰਗਾ ਲੱਗਦਾ ਹੁਣ ਤੇ। ਆਰੇ ਥੱਲੇ ਵੀ ਬੈਠੇ ਆ, ਉੱਥੇ ਸੁੱਖ ਮਾਣ ਰਹੇ ਨੇ। ਤੱਤੀ ਤਵੀ ਦੇ ਉੱਤੇ ਬੈਠਿਆਂ ਵੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਨੇ, ਤੱਤੀ ਵਾਅ ਨਾ ਲੱਗੇ।
ਤੁਸੀਂ ਭਾਵੇਂ ਜੋ ਮਰਜ਼ੀ ਕਰ ਲਓ। ਸਾਨੂੰ ਵੀ ਜ਼ਿੰਦਗੀ ਦੇ ਅੰਦਰ ਇਹ ਦ੍ਰਿੜਤਾ, ਇਹ ਨਿਸ਼ਚਾ ਰੱਖਣਾ ਚਾਹੀਦਾ ਹੈ ਗੁਰੂ ਦੇ ਉੱਤੇ। ਜਿੱਥੇ ਅਸੀਂ ਮੱਥਾ ਟੇਕਦੇ ਹਾਂ, ਨਾਲ ਨਾਲ ਸਾਨੂੰ ਗੁਰੂ ਦੇ ਉੱਤੇ ਭਰੋਸਾ ਵੀ ਹੋਣਾ ਚਾਹੀਦਾ ਹੈ। ਮੱਥਾ ਤੇ ਜ਼ਰੂਰ ਟੇਕ ਲਿਆ, ਪਰ ਭਰੋਸਾ ਸਾਡਾ ਨਹੀਂ ਹੁੰਦਾ ਕਈ ਵਾਰੀ। ਭਰੋਸਾ ਰੱਖ ਕੇ ਜੇਕਰ ਮੱਥਾ ਟੇਕਾਂਗੇ ਨਾ, ਤਾਂ ਸਾਡਾ ਫਿਰ ਮੱਥਾ ਟੇਕਿਆ ਵੀ ਪ੍ਰਵਾਨ ਹੋਵੇਗਾ। ਗੁਰੂ ਦੇ ਦਰ ਤੋਂ ਫਿਰ ਕੋਈ ਹੋਰ ਦਰ ਚੰਗਾ ਨਹੀਂ ਲੱਗੇਗਾ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰਉ ਬੇਨੰਤੀ, ਮੇਰਾ ਦੁੱਖ ਸੁੱਖ ਸੱਚੇ ਪਾਤਸ਼ਾਹ, ਮੇਰੇ ਜ਼ਿੰਦਗੀ ਦੇ ਅੰਦਰ ਹੁਣ ਕੋਈ ਹੋਰ ਰਾਹ ਰਸਤਾ ਹੀ ਨਹੀਂ ਹੈ। ਮੇਰਾ ਦੁੱਖ ਸੁੱਖ ਤੁਧ ਹੀ ਪਾਸ, ਮੇਰਾ ਹਰ ਇੱਕ ਦੁੱਖ ਸੁੱਖ ਤੇਰੇ ਨਾਲ ਹੀ ਹੈ। ਅਸੀਂ ਵੀ ਗੁਰੂ ਦੇ ਨਾਲ ਪ੍ਰੇਮ ਸਨੇਹ ਕਰਦਿਆਂ ਹੋਇਆਂ ਆਪਣੇ ਜੀਵਨ ਦਾ ਨਿਰਵਾਹ ਕਰੀਏ, ਤਾਂ ਕਿ ਜਿਸ ਪਾਤਸ਼ਾਹ ਨੇ ਸਾਨੂੰ ਸੋਹਣਾ ਸੁਚੱਜਾ ਜੀਵਨ ਸਾਡੀ ਝੋਲੀ ਦੇ ਵਿੱਚ ਗੁਰਬਾਣੀ ਦੇ ਸਦਕਾ ਪਾਇਆ ਹੈ, ਉਸ ਦਾ ਆਨੰਦ ਅਸੀਂ ਮਾਣ ਸਕੀਏ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸਦਕਾ ਵੀ ਅਸੀਂ ਆਪਣੇ ਜੀਵਨ ਦੇ ਕਰਮ ਕਮਾ ਸਕੀਏ। ਸਾਹਿਬ ਜੀ ਰਹਿਮਤ ਕਰਨ। ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬੋਲ ਸਾਹਿਬ ਜੀ ਦੇ ਸਮਝ ਕੇ ਹਿਰਦੇ ਵਿੱਚ ਵਸਾਉਣੇ। ਅਖੀਰ ਦੇ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।